ਅੱਜ ਮੈਂ ਇਸ ਕਰਕੇ ਆਇਆ ਅੱਜ ਜੀਰੇ ਕਿਉਂਕਿ ਕੁਲਵਿੰਦਰ ਸਿੰਘ ਜੀਰਾ ਤੇ ਸਰਕਾਰ ਨੇ 307 ਦਾ ਮਕਦਮਾ ਦਰਜ ਕਰਤਾ ਹੈ। ਔਰ ਬਿਨਾ ਕਿਸੇ ਗਲਤੋ ਬਿਨਾ ਕਿਸੇ ਵਜ੍ਹਾ ਤੋਂ ਜਦਕਿ ਦੋ ਚਾਰ ਵਾਰ ਮੇਰੀ ਐਸਐਸਪੀ ਸਹਿਬਾਨ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਮੈਰਿਡ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲ। ਕੋਈ ਸਬੂਤ ਨਹੀਂ ਹੈ ਇਸ ਦੇ ਬਾਵੀਦ ਵੀ ਪਰਚਾ ਦਰਜ ਕੁਈ ਘਟਨਾ ਹੋਈ ਪੂਰਾ ਪਰਚਾ ਦਰਜ ਕਰਨਾ ਪਹਿਲਾ ਗੱਲ ਤਾਂ ਪੁੱਛ ਪ੍ਰਮਿਤ ਕਰਕੇ ਕਰਨਾ ਚਾਹੀਦਾ ਕਿ ਬੰਦਾ ਉਥੇ ਇਨਵੋਲਵਮੈਂਟs ਦੀਆ ਜਾਂ ਕੁਲਦੀਸ ਦੀਆ ਉਥੇ ਕਿ ਨਹੀਂ ਸੀਗਾ ਉਥੇ ਹੈ ਹੀ ਨਹੀਂ ਸੀ ਕੁਲਦੀ ਹੋਣ ਤੁਸੀਂ ਪਰਚਾ ਦਰਜ ਕਰਕੇ ਕਹਿੰਦੇ ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਹੌਨ ਮੈਰਿਟ ਬਿਲਕੁਲ ਠੀਕ ਹੈ ਲੇਕਿਨ ਪੁਲਿਸ ਦੇ ਥੇ ਜਿਹੜੇ ਲਾਏ ਐ ਐਸਐਚਓ ਕੋਈ ਡੀਐਸਪੀ ਉਹ ਗੇੜੇ ਕੱਢਦੇ ਨੇ ਬਾਹਰ ਜਾਣ ਪੁੱਝ ਕੇ ਦਬਾਅ ਬਣਾਉਂਦੇ ਨੇ ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਹਾਂ ਕਿਉਂਕਿ ਬਿਲਕੁਲ ਅਸੀਂ ਸੱਚੀ ਹਾਂ ਦੂਸਰਾ ਪੁਆਇੰਟ ਸਾਡੀ ਕਾਰ ਸਾੜ ਦਿੱਤੀ ਗਈ ਸਾਡਾ ਬੰਦਾ ਅੱਧਾ ਸੜ ਗਿਆ ਹਸਪਤਾਲ ਜੇਰੇ ਇਲਾਜ ਹੈ ਪੁਲਿਸ ਨੇ ਰਪਟ ਦਰਜ ਕੀਤੀ ਹੋਰੀ ਜਾਣ ਕੇ ਜਿਹੜਾ ਬੰਦੇ ਦੀ ਇੱਕ ਨਵਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ ਬੰਦਾ ਸੜ ਗਿਆ ਕੀ ਉਹਨਾਂ ਮਕਦਮਾ ਨਹੀਂ ਦਰਜ ਕਰਨਾ ਬੰਦਾ ਅਸੀਂ ਇਹ ਕਹਿੰਦੇ ਹਾਂ ਕਿ ਮਕਦਮਾ ਦਰਜੋ ਦੂਜਾ ਮਕਦਮਾ ਵੀ ਦਰਜ ਕਰੋ ਤਾਂ ਜੋ ਫੇਅਰ ਇਨਕੁਆਇਰੀ ਹੋ ਸਕੇ ਤੁਸੀਂ ਹੋਰ ਵੀ ਇਨਕੁਆਇਰੀ ਕਰ ਲੋ ਇਹ ਤੁਹਾਨੂੰ ਲੱਗਦਾ ਹੈ ਕਿ ਹੋਰ ਜੇ ਕੋਈ ਮੈਲਾ ਫਾਇੰਡ ਹੈ ਉਹ ਵੀ ਸਹੀ ਲੋਕਾਂ ਦੇ ਸਾਹਮਣੇ ਤੱਕ ਦੱਸੋ ਮੀਡੀਆ ਦੇ ਸਾਹਮਣੇ ਦੱਸੋ ਔਰ ਇਹਦਾ ਵੀ ਮੁਕਦਮਾ ਦਰਜ ਕੀਤਾ ਤੁਸੀਂ ਸਿੱਟ ਬਣਾਓ ਤੇ ਇਹਦਾ ਜਿਹੜਾ ਇਨਕੁਆਰੀ ਕਰੋ ਕਿ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਬਿਲਕੁਲ ਕਾਰਵਾਈ ਕਰੋ ਪਰ ਜੇ ਜੇ ਸਾਡਾ ਬੰਦਾ ਨਹੀਂ ਹੈ ਤੇ ਜਾਂ ਕਿਸੇ ਨੇ ਕੋਈ ਗਲਤੀ ਨਹੀਂ ਕੀਤੀ ਹੋਰੇ ਖਿਲਾਫ ਐਫ ਆਈ ਆਰ ਕਰਨਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਸੋ ਅਸੀਂ ਫੈਸਲਾ ਮੈਂ ਡਿੰਪਾ ਜੀ ਸੰਧੂ ਸਾਹਿਬਾ ਜਿਹੜੇ ਸਾਰੇ ਇੱਥੇ ਆਏ ਆਂ ਹਲ ਕਰਦੇ ਹੈ ਜੇ ਸਾਨੂੰ ਕੋਈ ਨਿਆ ਨਾਮ ਮਿਲਿਆ ਤਾਂ ਫਿਰ ਐਸਐਸਪੀ ਦੇ ਬਾਹਰ ਛੱਡਣਾ ਪਿਆ ਇਹ ਬਿਲਕੁਲ ੱੱਕਾ ਨਹੀਂ ਚੱਲੇਗਾ ਸਰਕਾਰ ਹੈ ਰ ਮਤਲਬ ਇਹ ਨਹੀਂ ਹੈ ਕਿ ਜੀਰੇ ਤੇ ਮਰਜੀ ਚੱਕ ਕੇ ਪਰਚਾ ਦੇ ਦਿਓ ਸੋ ਮੈਂ ਬੇਨਤੀ ਕਰਨੀ ਚਾਹ ਰਹਾ ਹਾਂ ਪੁਲਿਸ ਮੈਕਮੇ ਨੂੰ ਔਰ ਮੈਨੂੰ ਪੂਰੇ ਨਾ ਉਮੀਦ ਹੈ ਕਿ ਇੱਥੋਂ ਦੇ ਜਿਹੜੇ ਐਸਐਸਪੀ ਹੈ ਉਹ ਸਾਨੂੰ ਜਸਟਿਸ ਦੇਣਗੇ ਲੇਕਿਨ ਹਜਾ ਹਾਲੇ ਤੱਕ ਤਾਂ ਜਿਹੜੀ ਉਹ ਐਫਆਈਆਰ ਦਰਜ ਨਹੀਂ ਹੋਈ ਇਹ ਰਿਚ ਮੈਨੂੰ ਲੱਗਦਾ ਕਿ ਸਰਕਾਰ ਦਾ ਦਬਾਅ ਹੈ ਪੁਲਿਸ ਨੂੰ ਇਹ ਕਿਹਾ ਜਾ ਰਿਹਾ ਕਿ ਅਪੀਅਰ ਨਾ ਦਰਜ ਕੀਤੀ ਜਾਏ ਪਰ ਜੇ ਐਫ ਆਰ ਦਰਜ ਨਾ ਹੋਈ ਔਰ ਮੁਕੰਮਲ ਇਨਕੁਆਇਰੀ ਨਾ ਹੋਈ ਤਾਂ ਸੀਐਸਐਸਪੀ ਸਾਬ ਦੇ ਬਾਤ ਚ ਕਰਨਾ ਪਿਆ ਇਹ ਸਰਪੱਖਾਨ ਇਸ ਤਰ੍ਹਾਂ ਇਹ ਤਾਂ ਚੋਣਾਂ ਚ ਕਰਾਉਣ ਦੀ ਲੋੜ ਹੀ ਨਹੀਂ ਹੈ ਪਰ ਮੈਂ ਮੁਬਾਰਕਬਾਦ ਦਿੱਤੀ ਹੈ ਮੈਨੂੰ ਕੋਈ ਇਤਰਾਜ਼ ਨਹੀਂ ਹੈ ਲੇਕਿਨ ਮੈਂ ਸਮਝਦਾ ਹਾਂ ਕਿ ਫਿਰ ਬੰਦੇ ਚੋਣ ਦਾ ਜਾਂ ਰਿਕਸ਼ਨ ਕਰਾਉਂਦਾ ਤਾਂ ਕੋਈ ਮੈਨ ਨਹੀਂ ਰਹਿੰਦਾ ਹਾਜੀ ਮੈਂ ਇਸ ਕਰਕੇ ਆਇਆ ਅੱਜ ਜੀਰੇ ਕਿਉਂਕਿ ਕੁਲਵਿੰਦਰ ਸਿੰਘ ਜੀਰਾ ਤੇ ਸਰਕਾਰ ਨੇ 307 ਦਾ ਮਕਦਮਾ ਦਰਜ ਕਰਤਾ ਹੈ। ਔਰ ਬਿਨਾ ਕਿਸੇ ਗਲਤੋ ਬਿਨਾ ਕਿਸੇ ਵਜ੍ਹਾ ਤੋਂ ਜਦਕਿ ਦੋ ਚਾਰ ਵਾਰ ਮੇਰੀ ਐਸਐਸਪੀ ਸਹਿਬਾਨ ਨਾਲ ਗੱਲ ਹੋਈ ਹੈ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਮੈਰਿਟ ਕਰਾਂਗੇ। ਪਰਚਾ ਦਰਜ ਕਰਤਾ ਜਿਹੜਾ ਕੰਟੈਸਟਡ ਕੈਂਡੀਡੇਟ ਸੀਗਾ ਕੋਈ ਪ੍ਰੂਫ ਨਹੀਂ ਹੈ ਪੁਲਿਸ ਕੋਲ। ਕੋਈ ਸਬੂਤ ਨਹੀਂ ਹੈ ਇਸ ਦੇ ਬਾਵੀਉ ਵੀ ਪਰਚਾ ਦਰਜ ਕੋਈ ਘਟਨਾ ਹੋਈ पूरा पर्चा दर्ज करना पहला गलती कुछ परमिट करके करना चाहिए कि बंदा उठे इन्वॉल्वमेंट्स ही का या कुलबीर सी का कुल उठे के नहीं स्वीकार उठे है ही नहीं सी कुलबीर और ਤੁਸੀਂ पर्चा दर्ज करके कहंदे ਕਿ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਹੌਨ ਮੈਰਿਟ ਬਿਲਕੁਲ ਠੀਕ ਹੈ ਲੇਕਿਨ ਪੁਲਿਸ ਇਥੇ ਜਿਹੜੇ ਲਾਏ ਐ ਐਸਐਚਓ ਕੋਈ ਡੀਐਸਪੀ ਉਹ ਗਿੜੇ ਕੱਢ ਦੇ ਨੇ ਬਾਹਰ ਜਾਣ ਪੁੱਝ ਕੇ ਦਬਾਅ ਬਣਾਉਂਦੇ ਨੇ ਐਦਾਂ ਪੁਲਿਸ ਤੋਂ ਅਸੀਂ ਡਰਨ ਵਾਲੇ ਨਹੀਂ ਐ ਕਿਉਂਕਿ ਬਿਲਕੁਲ ਅਸੀਂ ਸੱਚੇ ਹਾਂ ਦੂਸਰਾ ਪੁਆਇੰਟ ਸਾਡੀ ਕਾਰ ਸਾੜ ਦਿੱਤੀ ਗਈ ਸਾਡਾ ਬੰਦਾ ਅੱਧਾ ਸੜ ਗਿਆ ਹਸਪਤਾਲ ਜੇਰੇ ਇਲਾਜ ਹੈ ਪੁਲਿਸ ਨੇ ਰਪਟ ਦਰਜ ਕੀਤੀ ਹੋਰੀ ਕਿਨਕੀ ਜਿਹੜਾ ਬੰਦੇ ਦੀ ਇੱਕ ਨਵਕਾਰ ਬਿਲਕੁਲ ਜਲਾ ਦਿੱਤੀ ਗਈ ਔਰ ਬੰਦੇ ਨੂੰ ਹਸਪਤਾਲ ਜੇਰੇ ਇਲਾਜ ਹੈ ਬੰਦਾ ਸੜ ਗਿਆ ਕੀ ਹੋਰ ਮਕਦਮਾ ਨਹੀਂ ਦਰਜ ਕਰਨਾ ਬੰਦਾ ਅਸੀਂ ਇਹ ਕਹਿੰਦੇ ਹਾਂ ਕਿ ਮਕਦਮਾ ਦਰਜ ਹੋ ਦੂਜਾ ਮਕਦਮਾ ਵੀ ਦਰਜ ਕਰੋ ਤਾਂ ਜੋ ਫੇਅਰ ਇਨਕੁਆਰੀ ਹੋ ਸਕੇ ਤੁਸੀਂ ਹੋਰ ਵੀ ਇਨਕੁਆਰੀ ਕਰ ਲੋ ਕਿ ਤੁਹਾਨੂੰ ਲੱਗਦਾ ਹੈ ਕਿ ਹੋਰ ਵਿੱਚ ਕੋਈ ਮੈਗਾ ਫਾਈਂਡ ਹੈ ਉਹ ਵੀ ਇੱਸੇ ਲੋਕਾਂ ਦੇ ਸਾਹਮਣੇ ਤੱਕ ਦੱਸੋ মিডিਆ ਦੇ ਸਾਹਮਣੇ ਦੱਸੋ